ਫਤਿਹ ਜੀ ਸਾਰਿਆਂ ਨੂੰ। ਅਹ ਪਰਨਾ ਸਹੀ ਨਹੀਂ ਬੱਝਾ ਓਏ। ਅਹ ਗੱਡੀ ਆਪਣੀ ਮਿਲ ਚੁੱਕੀ ਆ। ਪੁਲਿਸ ਵਾਲਿਆਂ ਦਾ ਰਾਤੀ ਗੱਲ ਹੋਈ ਸੀ, ਉਹ ਕਹਿੰਦੇ ਵੀ ਗੱਡੀ ਰਿਕਵਰ ਕਰ ਲਈ ਆ ਤੇ ਬੰਦਾ ਵੀ ਰਿਕਵਰ ਹੋ ਗਿਆ ਵਾ, ਤੇ ਤੁਸੀਂ ਮਾਰਨਿੰਗ ਅੱਠ ਕੁ ਵਜੇ ਨਾਲ ਆ ਜਾਓ। ਤੇ ਹੁਣ ਰੈਡੀ ਰੂਡੀ ਹੋਏ ਆ ਤੇ ਜਾ ਕੇ ਦੇਖਦੇ ਕੀ ਸੂਰਤ ਹਾਲਤ ਆ, ਗੱਡੀ ਕਿੱਦਾਂ ਦੀ ਹੋਈ ਆ। ਕਹਿੰਦੇ ਉਹਦਾ ਡੈਮੇਜ ਕੋਈ ਨਹੀਂ ਹੈਗਾ, ਪਰ ਫਿਰ ਵੀ ਦੇਖਣਾ ਪੈਣਾ ਜਾ ਕੇ ਕਿ ਅੰਦਰ ਆਪਾਂ ਨੂੰ ਜਿਹੜਾ ਸਮਾਨ ਚੋਰੀ ਹੋਇਆ ਉਹ ਮਿਲਦਾ ਜਾਂ ਮਤਲਬ ਉਹ ਕਿੱਥੇ ਗਿਆ ਜਾਂ ਕੀ ਹਿਸਾਬ ਕਿਤਾਬ ਆ। ਉੱਥੇ ਪਹੁੰਚ ਕੇ ਕਰਦੇ ਤੁਹਾਡੇ ਨਾਲ।
ਧਾਮੀ ਨੇ ਪੁਲਿਸ ਨੂੰ ਫੋਨ ਕਰਨਾ ਹੁਣ, ਉਹਨੂੰ ਕਹਿਣਾ ਮੇਰਾ ਸਾਡਾ ਲੈਪਟਾਪ ਪਿਆ।
Man, the this one
ਇੱਕ ਮਿੰਟ ਸਾਡਾ ਭਾਈ ਲੈਪਟਾਪ ਵੇਚ ਗਿਆ ਸੌਰੀ ਦਾ ਨੂੰ ਦੇ ਗਿਆ ਕਿ ਮੁੰਡੇ ਮੁੰਡੇ ਨੂੰ। ਆ ਪਾਣੀ ਬਗੰਡਾ, ਪਾਣੀ ਬੋਤਲ ਰੱਖ ਦੇ। ਆ ਲੀਡ ਮੇਰੀ ਆ, ਇਹਦਾ ਵਿੱਚੋਂ ਕੱਢ ਕੇ ਪੇਪਰ ਨਾ, ਇਸ ਦਾ ਵਿੱਚੋਂ ਪੇਪਰ ਕੱਢ ਕੇ ਦੇ ਗਿਆ ਉਹਨੂੰ, ਦੇ ਲੈਪਟਾਪ ਫੜਾਇਆ। ਉਹ ਤੂੰ ਇਹਨੂੰ ਤੁਸੀਂ ਫੜ ਕੇ ਰੱਖੋ ਦੋ, ਨੂੰ ਪੁੱਛੀਏ ਪਹਿਲਾਂ ਸਾਡਾ ਸਮਾਨ ਕਿੱਥੇ। ਥੋੜੀ ਜਿਹੀ ਤੈਨੂੰ ਕੱਢ ਕੇ ਪਹਿਲਾਂ ਕੋਈ ਤੇ ਭੇਜਿਆ ਉਹਨੂੰ ਭਜਾ। ਉਹ ਮੈਂ ਗੱਡੀ ਗੁੱਡੀ ਉੱਪਰ ਲੈਣਾ। ਬੰਦਾ ਪੁਲਿਸ ਨੂੰ ਪੁੱਛੇ ਤੇ ਉਹਨੂੰ ਫੜ ਕੇ ਰੱਖੋ ਦੋ ਦਿਨ।
ਭਾਜੀ, ਮੈਂ ਨਿਕਲਦਾ।
ਯਾਰ ਸਰ, ਇਹ ਦਿੱਤੇ ਨੇ ਕਿ ਬਈ ਇੱਥੇ ਕਿਤੇ ਡ- ਆਪਣੇ ਪਾਇਲ ਪਲਾਜੇ ਕਿਤੇ ਦਿੱਤੇ ਕਿ ਲੈ ਨਾ।
ਜਾਂ ਤੇ ਨਾ ਇੱਕ ਬੈਗ ਕਹਿੰਦੇ ਵੀ ਉਹਦੀ ਕਿੱਟ ਕਿੱਟ ਮੁੰਡਾ ਦੱਸਣ ਡਿਆ ਸੀ ਰਾਤੀ, ਕਹਿੰਦਾ ਇੱਕ ਕਿੱਟ ਜਿਹੜੀ ਉਹ ਉਹਨਾਂ ਨੇ ਰਿਲੀਜ਼ ਕਰਤੀ।
ਹਾਂ, ਉਹਨੂੰ ਦੇਤੀ ਸੀ ਉਹ ਲਾਲ ਜੀ ਕਿੱਟ ਮੇਰੀ ਹੀਰੋ
ਹਾਂ ਹਾਂ, ਉਹ ਕਿੱਟ ਇੱਕ ਉਹਨਾਂ ਨੇ ਰਿਲੀਜ਼ ਕਰਤੀ।
ਯਾਰ। ਹਰਾਮੀ ਪੁਲਿਸ ਵਾਲੇ। ਇਹ ਡੇਟਾ ਪੁਲਿਸ ਚਲੀ ਆਪਾਂ ਫਿਰ ਪਹਿਲਾਂ
ਆਹੋ, ਡੈਲਟਾ ਪੁਲਿਸ ਨੂੰ ਕਾਲ ਕਰਨਾ।
ਉੱਥੇ ਚੱਲਦੇ ਆ। ਕੋਈ ਤੁਸੀਂ ਸੌਰੀ, ਤੁਹਾਡਾ ਸਮਾਨ ਦਾ ਕਵਰ ਕਰਾਓ ਪਹਿਲਾਂ ਉਹਨਾਂ ਕੋਲੋਂ। ਉਹ 'ਚ ਦੋਨੇ ਲੈਪਟਾਪ ਪਾਏ ਹੋਣੇ ਭਾਈ ਉਹਨੇ ਫਿਰ।
ਹੂੰ
ਉਹ 'ਚ ਦੋਨੇ ਲੈਪਟਾਪ ਪਾਏ ਹੋਣੇ ਨੇ।
ਇਹਨੂੰ ਮਗਰ ਰੱਖ ਦੋ। ਆਹ ਮੇਰੇ ਪੇਪਰ ਜਿਹੜੇ ਉਹ ਬਚ ਗਏ ਆ।
ਉਹ ਤੁਹਾਡੀ ਫਾਈਲ ਮਿਲ ਗਈ ਨਾ?
ਆਹ ਮਿਲ ਗਈ ਆ।
ਠੀਕ ਹੈ, ਤੁਹਾਡਾ ਕੰਮ ਮਿਲ ਗਿਆ। ਸਰਾਂ ਵੀ ਸੋਚਦਾ ਗੱਡੀ ਤਿਆਰੀ ਫੁਰੀ ਕਰ ਸੌਂ ਵੀ ਆਇਆ ਵਿੱਚ।
ਭੈਣ ਚ ਸਰਾਣਾ ਲੈ ਕੇ ਗਿਆ, ਚਾਦਰਾਂ ਲੈ ਕੇ।
ਉਹ ਇੰਨਾ ਸਮਾਨ ਉਹ ਰੱਖਿਆ, ਇਹਨਾਂ ਨੂੰ ਜਾਗ ਨਹੀਂ ਆਈ ਯਾਰ।
ਉਹ ਮੈਂ ਕਹਿੰਦਾ ਵੀ ਉਹ ਵੇਖੋ ਇੰਸਟੈਂਸ਼ਨ ਪਿਆ ਜਿਹੜਾ, ਉਹ ਇੰਸਟੈਂਸ਼ਨ ਪਿਆ, ਉਹ ਵੀ ਲੈ ਗਿਆ ਭੈਣ ਚ।
ਭਾਜੀ, ਇੱਕ ਵਾਰੀ ਥੋੜੇ ਸਮਾਨ ਲਿਆਂਦਾ, ਟੈਚੀ ਕਿੱਡਾ ਵੱਡਾ ਲਿਆਂਦਾ, ਕਿੰਨਾ ਸਮਾਨ ਨੂੰ ਚੱਕ ਕੇ ਲਿਆਂਦਾ, ਇਹਨਾਂ ਨੂੰ ਹੋਸ਼ ਨਹੀਂ ਆਈ ਇੱਕ
ਆ ਜਿਹੜਾ ਨਾ ਆ ਮੈਂ ਲੈ ਕੇ ਰੱਖਿਆ ਵੀ ਗੱਡੀ ਚ ਲਾਉਣ ਨੂੰ, ਆ ਵੀ ਲੈ ਕੇ ਗਿਆ ਘਰੋਂ ਭੈਣ ਚੋਂ ਕੱਢ ਕੇ, ਜਿਹਦਾ ਕੋਈ ਮਤਲਬ ਹੀ ਨਹੀਂ ਕੋਈ।
ਉਹਨਾਂ ਕਿੰਨਾ ਕੁਝ ਫੋਲਿਆ ਇਹ ਲਵਲੀ ਚਵਲ ਬੰਦੇ ਨੂੰ ਕੋਈ ਹੋਸ਼ ਹੀ ਨਹੀਂ ਉੱਥੇ ਯਾਰ। ਇੰਨਾ ਕੁਝ ਫੋਲਦਾ ਰਿਹਾ ਯਾਰ ਉਹ। ਕੰਬਲ, ਚਾਦਰ, ਸਾਰਾ ਸਮਾਨ ਤਿਆਰੀ ਕਰਕੇ ਰੱਖਿਆ, ਇਹ ਸੁੱਤੇ ਨੇ ਉੱਥੇ ਯਾਰ। ਲੈ ਲੈ।
ਗੱਡੀ ਲੈ ਆਂਦੀ ਆ। ਆ ਸ਼ੀਸ਼ਾ ਟੁੱਟਾ ਅੰਦਰੋਂ, ਸਮਾਨ ਦੇਖੋ ਕੀ ਕੋ ਲੈ ਕੇ ਗਿਆ ਪਤੰਦਰ। ਡਿੱਕੀ ਤੇ ਘਰ ਦੇ ਮੂਹਰੇ ਗੱਡੀ ਲਾ ਤੇ ਦਿੱਤੀ ਆ, ਪਰ ਇੱਥੇ ਨਾ ਸੇਫ ਜਿਹਾ ਕੰਮ ਨਹੀਂ ਹੈ। ਇਹ ਗਰਾਜ ਦੇ ਅੰਦਰ ਜਾ ਕੇ ਇਹਨੂੰ ਲਾ ਦਾਂਗੇ ਬਾਅਦ ਚ। ਤੇ ਚੋਰੀ ਉਹਨੇ ਕੀ ਕੀਤਾ ਉਹ ਮੈਂ ਤੁਹਾਨੂੰ ਦਿਖਾਉਂਦਾ ਕਿ ਆਹ ਚੀਜ਼ਾਂ ਚੈੱਕ, ਸਰਾਣਾ, ਆਹ ਚਾਦਰ ਚੋਰੀ ਕਰਕੇ ਲੈ ਕੇ ਗਿਆ ਤੇ ਆਹ ਐਨਕਾਂ ਲੈ ਗਿਆ। ਛੋਟੀਆਂ ਮੋਟੀਆਂ ਚੀਜ਼ਾਂ ਵੀ ਜਿੱਦਾਂ ਫੋਨ ਹੋਲਡਰ ਹੀ ਆ, ਮੇਰੇ ਡਾਕੂਮੈਂਟ ਹੀ ਆ, ਸਾਰਾ ਚੋਰੀ ਕੀਤਾ ਹੋਇਆ ਸੀ। ਚਲੋ ਮਿਲ ਗਿਆ ਆਪਾਂ ਨੂੰ ਡਾਕੂਮੈਂਟ, ਸਾਰਾ ਕੁਝ ਮਿਲ ਗਿਆ। ਉਹ ਦਾੜੀ ਵਾਲੇ ਕਰੀਮਾਂ ਜਿਹੀਆਂ ਸੀ, ਉਹ ਵੀ ਪਤੰਦਰ ਲੈ ਗਿਆ ਕੱਢ ਕੇ। ਜੋ ਉਹਦੇ ਹੱਥ ਆਇਆ ਉਹ ਸਾਰਾ ਕੁਝ ਚੱਕ ਕੇ ਲੈ ਕੇ ਗਿਆ, ਜੋ ਜੋ ਲਾਗੇ ਚੀਜ਼ਾਂ ਸੀ। ਇੱਕ ਆਹ ਐਕਸਟੈਂਸ਼ਨ ਜਿਹੜਾ ਆਪਣਾ ਬੱਤੀ ਵਾਲਾ ਹੁੰਦਾ, ਇਹ ਵੀ ਲੈ ਗਿਆ ਪਤੰਦਰ, ਜੋ ਉਹਦੇ ਹੱਥ 'ਚ ਆਇਆ। ਤੇ ਗੱਡੀ ਮਿਲ ਗਈ, ਪਰ ਮਸਲਾ ਇਹ ਬਣ ਗਿਆ ਕਿ ਜਿਹੜੀਆਂ ਲੈਪਟਾਪ ਵਗੈਰਾ ਸੀ ਉਹ ਸਾਰੇ ਮਿਸ ਆ ਵਿੱਚ। ਕੁਝ ਥੋੜ੍ਹੀ ਬਹੁਤੀ ਅਸੈਸਰੀ ਜਿੱਦਾਂ ਮੇਰੇ ਹੈੱਡਫੋਨ ਸੀ ਉਹ ਮਿਸ ਹੋ ਗਏ। ਜੋ ਉਹਦੇ ਹੱਥ ਲੱਗਾ ਉਹ ਚੀਜ਼ਾਂ ਜਿਹੜੀਆਂ ਉਹ ਕਹਿ- ਜਦੋਂ ਅਸੀਂ ਉੱਥੇ ਗੱਲ ਕੀਤੀ ਨਾ ਤਾਂ ਪੁਲਿਸ ਵਾਲੇ ਕਹਿੰਦੇ, ਟੋਇੰਗ ਵਾਲਾ ਬੰਦਾ ਸੀ, ਉਹ ਕਹਿੰਦਾ ਵੀ ਇਹ ਜਦੋਂ ਇਹਨੂੰ ਸ਼ੀਸ਼ਾ ਮਾਰ ਕੇ ਅਸੀਂ ਵਿੱਚੋਂ ਕੱਢਿਆ ਵਾ, ਇਹ ਗੱਡੀ ਨਹੀਂ ਖੋਲ੍ਹਦਾ ਹੈਗਾ, ਅਤੇ ਸ਼ੀਸ਼ਾ ਮਾਰ ਕੇ ਜਦੋਂ ਬਾਹਰ ਕੱਢਿਆ ਵਾ ਅਤੇ ਇਹਦੇ ਕੋਲ ਇੱਕ ਨਾ ਕਿੱਟ ਸੀ, ਉਹ ਕਹਿੰਦਾ ਇਹਨੇ ਨਹੀਂ ਦਿੱਤੀ। ਉਹ ਪੁਲਿਸ ਵਾਲੇ ਕਹਿੰਦੇ ਵੀ ਉਹ ਕਹਿੰਦਾ ਕਿ ਮੇਰੇ 'ਚ ਕੱਪੜੇ ਆ, ਅਤੇ ਉਹ ਇਹਨੇ ਨਹੀਂ ਦਿੱਤੀ। ਬਾਕੀ ਉਹਦਾ ਜਿਹੜਾ ਸੂਟ ਕੇਸ ਸਾਰਾ ਕੁਝ ਹੀ ਨਾ ਉਹ ਗੱਡੀ ਦੇ ਵਿੱਚ ਪਿਆ, ਜਿੱਦਾਂ ਦੀ ਵੀਡੀਓ ਦੇਖੀ ਉਹ 'ਚੋਂ ਜੋ ਜੋ ਸਮਾਨ ਜਿੱਦਾਂ ਮੇਰਾ ਸਮਾਨ ਸੀ ਉਹ ਮੈਨੂੰ ਮਿਲ ਗਿਆ, ਪਰ ਉਹ 'ਚੋਂ ਲੈਪਟਾਪ ਮਿਸ ਸੀ। ਸ਼ਾਇਦ ਹੋ ਸਕਦਾ ਵੀ ਉਹ ਕਿੱਟ ਇਹਦੀ ਕੱਪੜੇ ਵਾਲੀ ਹੋਵੇ ਅਤੇ ਲੈਪਟਾਪ ਉਹਨੇ ਪਹਿਲੋਂ ਵੇਚਤੇ ਹੋਣ। ਇੱਕ ਮੇਰੇ ਹੈੱਡਫੋਨ ਹੀ ਸ਼ਾਇਦ ਉਹ ਵੀ ਵੇਚ ਗਿਆ। ਮੈਂ ਤਾਂ ਹੈਰਾਨ ਆ ਯਾਰ, ਇਹੋ ਜਿਹੀਆਂ ਚੀਜ਼ਾਂ ਚੋਰੀ ਕਰਨ ਵਾਲੀਆਂ ਸੀ, ਆਹ ਚੀਜ਼ਾਂ ਚੋਰੀ ਕਰਨ ਵਾਲੀਆਂ ਸੀ। ਮੈਂ ਜੋ ਕਿੱਦਾਂ ਦੇ ਲੋਕ ਆ ਯਾਰ ਇੱਥੇ ਦੁਨੀਆ 'ਤੇ। ਚਲੋ ਵਲੋਗ ਚੰਗਾ ਲੱਗਾ ਜ਼ਰੂਰ ਦੱਸਿਓ।